ਉਧਰ Harnam Singh Khalsa ਨੇ ਗਿਆਰਾਂ ਜੂਨ ਵਾਲਾ ਧਰਨਾ ਮੁਲਤਵੀ ਕਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਦੇ ਬਾਹਰ ਦਰਅਸਲ ਧਰਨਾ ਦੇਣਾ ਸੀ। ਪਿੰਡ ਬਾਦਲ ਦੇ ਵਿੱਚ ਧਰਨਾ ਦੇਣ ਦਾ ਜੋ ਕਿ ਪ੍ਰੋਗਰਾਮ ਲਿਖਿਆ ਗਿਆ ਸੀ, ਪਰ ਦਮਦਮੀ ਟਕਸਾਲ ਮੁਖੀ ਦੇ ਨਾਲ SGPC ਪ੍ਰਧਾਨ ਧਾਮੀ ਨੇ ਮੁਲਾਕਾਤ ਕੀਤੀ ਤੇ ਇਸੇ ਦੌਰਾਨ ਹੀ Harnam Singh Khalsa ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਗਿਆਰਾਂ ਜੂਨ ਵਾਲਾ ਧਰਨਾ ਜਾਂ ਧਰਨੇ ਵਾਲਾ ਪ੍ਰੋਗਰਾਮ ਮੁਲਤਵੀ ਕੀਤਾ ਜਾਂਦਾ ਹੈ। ਸਿੰਘ ਸਾਹਿਬਾਨਾਂ ਦੇ ਮਸਲਿਆਂ ਦਾ ਜਲਦ ਹੱਲ ਕੱਢਿਆ ਜਾਵੇ। Harnam Singh Khalsa ਨੇ SGPC ਤੋਂ ਇਹ ਮੰਗ ਕੀਤੀ ਹੈ, ਜਥੇਦਾਰਾਂ ਦੇ ਮਸਲੇ ਦਾ ਸਰਬ ਪ੍ਰਵਾਨਿਤ ਹੱਲ ਹੋਵੇ। ਇਸ ਗੱਲ ਦਾ ਵੀ Harnam Singh Khalsa ਦੇ ਵੱਲੋਂ ਜ਼ਿਕਰ ਕੀਤਾ ਗਿਆ।
ਤਾਰੀਖ ਨੂੰ, ਭਾਵ ਗਿਆਰਾਂ ਜੂਨ ਨੂੰ ਪਿੰਡ ਬਾਦਲ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਘਰ ਅੱਗੇ ਰੋਸ ਧਰਨੇ ਦਾ ਐਲਾਨ ਕੀਤਾ ਸੀ, ਪਰ ਹੁਣ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਮੁੱਚੀ ਐਗਜ਼ੈਕਟਿਵ ਨੇ ਔਰ ਉਹਨਾਂ ਦੇ ਨਾਲ ਆਈਆਂ ਹੋਈਆਂ ਸਤਿਕਾਰਤ ਹਸਤੀਆਂ ਨੇ ਮਿਲ ਬੈਠ ਕੇ ਵਿਚਾਰ ਕੀਤੀ ਹੈ ਕਿ ਸਿੰਘ ਸਾਹਿਬਾਨਾਂ ਦਾ ਜੋ ਮਸਲਾ ਹੈ, ਉਸ ਦਾ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਬ ਪ੍ਰਵਾਨਿਤ ਹੱਲ ਕੱਢ ਕੇ ਕੌਮ ਦੇ ਵਿੱਚ ਪਈ ਹੋਈ ਦੁਬਿਧਾ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ ਕਰਨ ਲਈ ਕੋਈ ਨਾ ਕੋਈ ਉਪਰਾਲਾ ਕਰਾਂਗੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਇਸ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਜੋ ਬੈਠ ਕੇ ਵਿਚਾਰ ਵਟਾਂਦਰਾ ਸਾਡਾ ਆਪਸ ਵਿੱਚ ਹੋਇਆ ਕਿ ਉਹ ਪ੍ਰੋਗਰਾਮ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਤਵੀ ਕੀਤਾ ਹੈ।
ਥੋੜ੍ਹੇ ਜਿਹੇ ਮਸਲੇ ਜਿਹੜੇ ਆ ਪੇਚੀਦਾ ਹੋ ਜਾਂਦੇ, ਉਹਨਾਂ ਨੂੰ ਟਾਈਮ ਲੱਗਦਾ, ਪਰ ਫਿਰ ਵੀ ਮੈਨੂੰ ਆਸ ਆ ਕਿ ਅਸੀਂ ਛੇਤੀ ਉਹਦੇ ਵਿੱਚ ਸਫਲ ਹੋ ਜਾਂਗੇ ਸਾਰਿਆਂ ਨਾਲ ਹੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਫੈਸਲੇ ਲੈਂਦੀ ਆ, ਸਾਰਿਆਂ ਆਗੂਆਂ ਨਾਲ ਤੇ ਸਾਰਿਆਂ ਨਾਲ ਗੱਲ ਕਰਕੇ ਕਰਦੀ ਆ। ਤੇ ਮੈਂ ਬਾਬਾ ਜੀ ਦਾ ਧੰਨਵਾਦ ਵੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਜਿਹੜੇ ਇਹਨਾਂ ਨੇ ਉੱਥੇ ਧਰਨਾ ਰੱਖਿਆ ਸੀ, ਉਹ ਹੀ ਨਹੀਂ ਪੋਸਟਪੋਨ ਕਰ ਦਿੱਤਾ ਉਹਦੇ ਲਈ। ਤੇ ਅਸੀਂ ਯਤਨਸ਼ੀਲ ਰਹਾਂਗੇ ਵੀ ਜਿਹੜਾ ਗੱਭੇ ਥੋੜ੍ਹਾ ਜਿਹਾ ਸਮਾਂ ਸਾਡਾ ਥੋੜ੍ਹਾ ਜਿਹਾ ਐਸਾ ਜਿਹਾ ਆਇਆ, ਉਹ ਮੁੜ ਕੇ ਇਹੋ ਜਿਹਾ ਸਮਾਂ ਨਾ ਆਵੇ ਜਿੱਦਾਂ ਪਹਿਲਾਂ ਸੰਮੇਲਨਾਂ ਚੱਲਦੇ ਸੀ।
ਪੰਥਕ ਏਕਤਾ ਤੇ ਬੋਲੇ ਨੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਜਦੋਂ ਤੱਕ ਹਉਮੈ ਤੇ ਹੰਕਾਰ ਹੈ, ਉਦੋਂ ਤੱਕ ਏਕਤਾ ਨਹੀਂ ਹੋ ਸਕਦੀ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਿੱਥੇ ਹੰਕਾਰ ਉੱਥੇ ਸੰਭਾਵਨਾਵਾਂ ਖਤਮ ਹੋ ਜਾਂਦੀਆਂ ਨੇ। ਕੋਈ ਜ਼ਿੱਦ ਛੱਡਣ ਦੇ ਲਈ ਤਿਆਰ ਨਹੀਂ ਹੈ। ਜਦੋਂ ਕੋਈ ਜ਼ਿੱਦ ਛੱਡੇ ਤਾਂ ਸੰਭਾਵਨਾਵਾਂ ਬਣਦੀਆਂ ਨੇ। ਪੰਥਕ ਏਕਤਾ ਦੇ ਲਈ ਜ਼ਿੱਦ ਬੇਈਮਾਨੀ ਛੱਡਣੀ ਪੈਂਦੀ ਹੈ। ਸਿੱਖ ਸਿਧਾਂਤਾਂ ਦੇ ਵਿੱਚ ਕੁਆਲਿਟੀ ਦੀ ਗੱਲ ਹੈ ਤੇ ਲੋਕਤੰਤਰ ਦੇ ਵਿੱਚ ਗਿਣਤੀ ਦੀ ਅਹਿਮੀਅਤ ਹੈ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਪੰਥਕ ਏਕਤਾ ਤੇ ਬਿਆਨ ਦਿੱਤਾ ਗਿਆ।
ਜੇ ਅਸੀਂ ਸਿੱਖ ਸਿਧਾਂਤਾਂ ਵੱਲ ਵੇਖੀਏ ਤੇ ਸਿੱਖ ਸਿਧਾਂਤ ਜਿਹੜੇ ਆ ਸਾਨੂੰ ਦੱਸਦੇ ਆ ਕਿ ਕੁਆਲਿਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਕੁਆਂਟੀਟੀ ਦੀ ਕੋਈ ਅਹਿਮੀਅਤ ਨਹੀਂ ਹੈ। ਪਰ ਜਦੋਂ ਅਸੀਂ ਡੈਮੋਕ੍ਰੇਸੀ ਨੂੰ ਦੇਖਦੇ ਹਾਂ ਤੇ ਡੈਮੋਕ੍ਰੇਸੀ ਦੇ ਵਿੱਚ ਗਿਣਤੀਆਂ ਮਿਣਤੀਆਂ ਦੇਖੀਆਂ ਜਾਂਦੀਆਂ।
ਸਕਦੇ ਨੇ ਕਿਵੇਂ ਜੀ?
ਸੰਭਾਵਨਾ ਉਦੋਂ ਹੁੰਦੀਆਂ ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਹੁੰਦਾ, ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਨਹੀਂ ਤੇ ਸੰਭਾਵਨਾਵਾਂ ਖਤਮ ਹੁੰਦੀਆਂ।
ਮਤਲਬ ਕੀ ਹੈ ਵੀ ਸੁਖਬੀਰ ਬਾਦਲ ਜੇ ਨਹੀਂ ਛੱਡਦੇ ਤਾਂ ਨਹੀਂ ਇਕੱਤਰ ਹੋ ਸਕਦੇ?
ਤੇ ਮੈਂ ਕਿਸੇ ਵਿਸ਼ੇਸ਼ ਵਿਅਕਤੀ ਦੀ ਗੱਲ ਨਹੀਂ ਕਰਦਾ, ਮੈਂ ਸਮੂਹ ਵਿਅਕਤੀਆਂ ਦੀ ਗੱਲ ਕਰਦਾ। ਪੰਥਕ ਏਕਤਾ ਵਾਸਤੇ ਈਗੋ ਤਿਆਗਣੀ ਪੈਂਦੀ ਹੈ, ਬੇਈਮਾਨੀ ਤਿਆਗਣੀ ਪੈਂਦੀ ਹੈ, ਜਿੱਦ ਤਿਆਗਣੀ ਪੈਂਦੀ ਹੈ ਔਰ ਫੇਰ ਹੀ ਜਿਹੜੀ ਪੰਥਕ ਏਕਤਾ ਸੰਭਵ ਹੁੰਦੀ ਹੈ।
ਇਹ ਈਗੋ ਕਿਹਦੇ ਵਿੱਚ ਹੈ? ਤੁਸੀਂ ਨਾਮ ਲੈਣ ਤੋਂ ਕਿਉਂ ਗੁਰੇਜ਼ ਕਰਦੇ ਹੋ?
ਨਹੀਂ, ਮੈਂ ਨਾਮ ਲੈਣ ਤੋਂ ਗੁਰੇਜ਼ ਨਹੀਂ ਕਰਦਾ ਤੇ ਨਾ ਹੀ ਮੈਂ ਕਹਿੰਦਾ ਕਿ ਕਿਸੇ ਇੱਕ ਵਿਅਕਤੀ ਦੇ ਵਿੱਚ ਹੈ। ਅਸੀਂ ਦੇਖਦੇ ਹਾਂ ਅੱਜ ਇਨਸਾਨੀ ਸੁਭਾਅ ਦੇ ਵਿੱਚ ਈਗੋ ਦਾ ਅਹਿਮ ਰੋਲ ਹੈ।
ਪੰਜਾਬ ਦੇ ਵਿੱਚ ਧਰਮ ਪਰਿਵਰਤਨ ਤੇ ਡੀਐਸਜੀਐਮਸੀ ਪ੍ਰਧਾਨ ਦਾ ਬਿਆਨ ਆਇਆ। ਪੰਜਾਬ ਦੇ ਵਿੱਚ ਸਿੱਖ ਈਸਾਈ ਬਣ ਰਹੇ ਨੇ, ਪੰਜਾਬ ਦੇ ਵਿੱਚ ਸਿੱਖਾਂ ਨੂੰ ਵਰਗਲਾ ਕੇ ਈਸਾਈ ਬਣਾਇਆ ਜਾ ਰਿਹਾ ਹੈ। ਹਰਮੇਸ਼ ਸਿੰਘ ਕਾਲਕਾ ਨੇ ਵੱਡਾ ਬਿਆਨ ਦਿੱਤਾ। SGPC ਨੇ ਧਰਮ ਪਰਿਵਰਤਨ ਨੂੰ ਨਜ਼ਰਅੰਦਾਜ਼ ਕੀਤਾ ਹੈ। ਤਾਂ ਹਰਮੇਸ਼ ਸਿੰਘ ਕਾਲਕਾ ਨੇ SGPC ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਧਰਮ ਪਰਿਵਰਤਨ ਨੂੰ ਨਜ਼ਰਅੰਦਾਜ਼ ਕੀਤਾ ਹੈ। SGPC ਤੇ ਅਕਾਲੀ ਦਲ ਧਰਮ ਪ੍ਰਚਾਰ ਦੇ ਲਈ ਕੰਮ ਨਹੀਂ ਕਰ ਰਹੇ। ਤਾਂ ਡੀਐਸਜੀਐਮਸੀ ਦੇ ਪ੍ਰਧਾਨ ਹਰਮੇਸ਼ ਸਿੰਘ ਕਾਲਕਾ ਦੇ ਵੱਲੋਂ ਧਰਮ ਪਰਿਵਰਤਨ ਦੇ ਮੁੱਦੇ ਤੇ ਇਹ ਬਿਆਨ ਦਿੱਤਾ ਗਿਆ।
बहुत चिंता का विषय है कि वो जो सिख कौम, जो सबसे जरनैल मार्शल कौम जिसको कहा जाता था, इस देश की आज़ादी के लिए, इस देश की सुरक्षा में सबसे ज़्यादा अगर कोई काम किया, सबसे ज़्यादा बलिदान दिए तो सिख कौम ने दिए, और आज उसी सिख कौम को गुमराह करके उनका धर्म परिवर्तन किया जा रहा है। इसमें जहां मैं समझता हूं कि श्रोमणी गुरुद्वारा प्रबंधक की बहुत बड़ी जिम्मेवारी बनती थी, क्योंकि धर्म का प्रचार प्रसार का काम पूरे हिंदुस्तान में उनके पास है, और उसमें ये टोटल फेल हुए। और अपने पंजाब में जो उनका होम टाउन है, होम जो स्टेट है, उसके अंदर भी श्रोमणी गुरुद्वारा प्रबंधक कमेटी के नाक हेठ आठ हज़ार पिंडों में आज अगर आज ईसाईकरण हो गया है, उनकी समितियां बन गई है, पैंसठ हज़ार से ऊपर पादरी अगर पंजाब में घूम रहे हैं, तो मैं समझता हूं कि ये एक नाकामी है और इसके ऊपर श्रोमणी गुरुद्वारा प्रबंधक कमेटी के प्रधान को संज्ञान लेना चाहिए, श्रोमणी अकाली दल को संज्ञान लेना चाहिए कि लोग ऐसे आप लोगों ने कुर्सियों पर बिठा रखे हैं जिनके पास सिवाय राजनीति करने के और कोई काम नहीं है। और जैसे ही दिल्ली में भी जैसे ये सरदार परमजीत सिंह सरना को जिम्मेवार बना, यहाँ पर ड्यूटी दे रखी है अमरजीत सिंह जी के को, सिवाय हुल्लड़बाजी करने के ये कोई काम नहीं करते हैं। और ये सिख मिशन की ड्यूटी बनती है कि ये प्रचार प्रसार करें और इन लोगों को रोका जाए।
इसके संदर्भ में आप कुछ बड़ा कदम उठाने जा रहे हैं, इन बड़ी संस्थाओं से बात कर रहे हैं?
देखो, सबसे पहले तो हमने ये जिम्मेवारी अपने मेंबर साहब को दी है कि अपने अपने इलाके में चौकस हों, वहाँ देखें कि कोई ऐसे परिवारों को डाइवर्ट करने की कोशिश, उनको उनका परिवर्तन करने की कोशिश तो नहीं की जा रही है। और उसके साथ साथ जो जो उनसे इलाके हमें सुनने में आते हैं, जैसे पीलीभीत में एक हुआ है, पीलीभीत में तीन हज़ार प्राणियों को अगर क्रिश्चियन बनाया तो हम।